ਤੁਸੀਂ ਪਹਿਲਾਂ ਪੁਲਿਸ 'ਚ ਵੀ ਨੌਕਰੀ ਕੀਤੀ ਮੇਰੇ ਹਿਸਾਬ ਨਾਲ?
ਹਾਂਜੀ ਹਾਂਜੀ ਹਾਂਜੀ, ਮੈਂ ਕੀਤੀ ਜੀ।
ਕਿੰਨੀ ਕੁ ਦੇਰ ਕੀਤੀ?
2-3 ਸਾਲ। ਟ੍ਰੇਨਿੰਗ ਤੋਂ ਬਸ ਥੋੜਾ ਸਾਲ ਕੁ ਬਾਅਦ ਮੈਂ ਕਿਹਾ ਮੇਰੀ ਇਹ ਜਗ੍ਹਾ ਨਹੀਂ, ਮੇਰੀ ਤਾਂ ਉੱਡਣ ਵਾਲੀ ਹੈ।
ਹੂੰ।
ਇੱਦਾਂ ਮੈਂ ਹੁਣ ਸਲੂਟ ਮਾਰੀ ਜਾਊਂ ਵਿਦਆਊਟ ਰੀਜਨ।
ਕੰਮ ਵੈਸੇ ਡਿਊਟੀ ਤਾਂ ਉਹਨਾਂ ਦੀ ਬਹੁਤ ਔਖੀ ਹੈ ਜੇ ਦੇਖਿਆ ਜਾਵੇ।
ਡਿਊਟੀ ਔਖੀ ਆ, ਪਰ ਉੱਦਾਂ ਵੀ ਉਹ ਵੀ ਇੱਦਾਂ ਮੈਨੂੰ ਲੱਗਦਾ ਵੀ ਬਾਹਰੋਂ ਦੇਖਣ ਵਾਲੀ ਆ। ਉੱਥੇ ਐਵੇਂ ਮੇਨ ਅਫਸਰ ਛੋਟੇ ਅਫਸਰਾਂ ਨੂੰ ਉੱਦਾਂ ਹੀ ਦੱਬੀ ਫਿਰਦੇ ਆ।
ਬੇਮਤਲਬ ਐਂ ਰੋਅਬ ਹੀ ਮਾਰੀ ਜਾਣਾ ਬਸ।
ਬੇਮਤਲਬ। ਹਾਂ, ਉੱਦਾਂ ਹੀ ਰੋਅਬ ਮਾਰੀ ਜਾਣਾ ਵੀ ਮਾੜੀ ਜਿਹੀ ਪਾਵਰ ਆਈ, ਚੱਕ ਦਿਓ ਫੱਟੇ।
ਹੂੰ।
ਹਾਂ।
ਮਤਲਬ ਰੋਹਬ ਤੁਸੀਂ ਵੀ ਬੜਿਆਂ ਦਾ ਸਹਿਆ ਹੋਣਾ ਜਦੋਂ ਤੁਸੀਂ ਜੋਬ ਕੀਤੀ।
ਨਹੀਂ, ਆਪਾਂ ਸਹਿਣਾ ਨਹੀਂ ਕਰਕੇ ਛੱਡ ਦਿੱਤੀ।
ਅੱਛਾ।
ਹਾਂਜੀ।
ਨਹੀਂ ਤਾਂ ਦੇਖੋ, ਅੱਜ ਕੱਲ ਭਰਤੀਆਂ ਜੇ ਨਿਕਲਦੀਆਂ, ਲੋਕ ਕਿਸ ਹਿਸਾਬ ਨਾਲ ਭਰਤੀਆਂ ਜਾਂਦੇ, ਲੋਕਾਂ ਦਾ ਇੱਕ ਸੁਪਨਾ ਹੁੰਦਾ ਵੀ ਹਾਂ ਪੁਲਿਸ।
ਹਾਂਜੀ ਹਾਂਜੀ। ਨਹੀਂ, ਉਸ ਟਾਈਮ ਮੈਂ ਬੜੀ ਕ੍ਰਿਟੀਕਲ ਸਿਚੁਏਸ਼ਨ 'ਚ ਸੀਗਾ, ਕੋਈ ਏਡੇ ਹਾਲਾਤ ਬਾਹਲੇ ਹਾਲੀ ਮਾਲਤ ਵੀ ਚੰਗੀ ਨਹੀਂ ਸੀ।
ਮਤਲਬ ਚੰਗੇ ਨਹੀਂ ਸੀ। ਹੂੰ ਹੂੰ।
ਤੇ ਕਰਮਾਂ ਵਾਲਿਆਂ ਨੂੰ ਨੌਕਰੀ ਜਾਂ ਆਮ ਗੱਲਾਂ ਚੱਲਦੀਆਂ, ਅਸੀਂ ਤਾਂ ਕਿਤੇ ਰਿਸ਼ਵਤ ਦਿੱਤੀ ਨਹੀਂ, ਯਾਨੀ ਫਿਰ ਪੈਸੇ ਦੇ ਲੈ ਕੇ ਨੌਕਰੀ ਮਿਲਦੀ ਆ।
ਹੂੰ।
ਨੌਕਰੀ ਵੀ ਇੱਦਾਂ ਹੀ ਮਿਲ ਗਈ ਰੱਬ ਸਬੱਬੀ।
ਹੂੰ। ਹੂੰ।
ਤੇ ਅਸੀਂ ਤਿੰਨ ਚਾਰ ਜਣੇ, ਕਹਿੰਦੇ ਪੇਪਰ ਨਿਕਲੇ ਆ, ਅਸੀਂ ਭਰਤੀ ਹੋਣ ਚੱਲ ਗਏ। ਮੇਰੇ ਨਾਲ ਦੇ ਕਿਸੇ ਦੇ ਪੈਰ ਚਪਟੇ ਆ ਗਏ, ਕੋਈ ਕਾਸੇ ਚੋਂ ਰਹਿ ਗਿਆ, ਮੈਂ ਪਾਸ ਹੋ ਗਿਆ, ਮੈਂ ਇਕੱਲਾ ਉੱਥੇ ਚੱਲ ਗਿਆ।
<laughs> ਹੂੰ। ਹੂੰ।
ਤੇ ਹੁੰਦੀ ਤਾਂ ਹੈ ਸੀ ਵੀ ਐਡਾ ਕੋਈ ਲੈਂਡਲੋਰਡ ਤਾਂ ਆਪਾਂ ਹੈ ਨਹੀਂ ਸੀ ਫੈਮਿਲੀ, ਵੀ ਉੱਦਾਂ ਹੀ ਛੱਡ ਜਾਂਦੀ ਹੈ ਨਾ।
ਹੂੰ। ਹਾਂਜੀ ਹਾਂਜੀ।
ਉਹ ਫਿਰ ਕਹਿੰਦੇ ਵੀ ਬਾਹਰ ਜਾਂ ਬਾਹਰ ਦਾ ਕੋਈ ਬਣ ਜਾਵੇ ਤੇ ਜਾਂ ਫਿਰ ਕੋਈ ਨੌਕਰੀ ਚਾਕਰੀ ਮਿਲ ਜਾਵੇ।
ਜਾਂ ਬਾਹਰ ਦਾ ਬਣ। ਹੂੰ।
ਨੌਕਰੀ ਵੀ ਮਿਲ ਗਈ।
ਹੂੰ।
ਫਿਰ ਮੈਂ ਕਿਹਾ ਯਾਰ ਇੱਥੇ ਸੂਤ ਨਹੀਂ ਆਉਣੀ ਕਹਾਣੀ, ਤੇ ਆਪਾਂ ਕੁਝ ਹੋਰ ਉਡਾਰੀਆਂ ਮਾਰਨ ਵਾਲੇ ਬੰਦੇ ਆ।
ਹੂੰ। ਹੂੰ।
ਫਿਰ ਬਾਹਰ ਵੀ ਇਦਾਂ ਹੀ ਬਣ ਗਈ ਕਹਾਣੀ ਬਾਬੇ ਦੀ ਕਿਰਪਾ ਨਾਲ।
ਬਾਹਰ ਤਾਂ ਹਿੱਟ ਹੋਣ ਤੋਂ ਬਾਅਦ ਗਏ ਹੋ ਤੁਸੀਂ ਬਾਹਰ?
ਹਾਂਜੀ, ਫਿਰ ਗੀਤ ਚੱਲ ਪਏ ਨਾ,
ਹੂੰ।
ਮਿਊਜ਼ਿਕ ਦਾ ਸ਼ੌਂਕ ਸੀਗਾ।
ਨਹੀਂ ਮਤਲਬ ਜਦੋਂ ਤੁਸੀਂ ਆਪਣੀ ਜੌਬ ਕਰ ਰਹੇ ਸੀਗੇ, ਉਦੋਂ ਤੁਹਾਡੇ ਮਨ ਚ ਆਈ ਸੀ ਵੀ ਬਣਨਾ ਕੋਈ ਆਰਟਿਸਟ ਬਣਨਾ, ਸਿੰਗਰ ਬਣਨਾ?
ਹਾਂ, ਨਹੀਂ, ਉਦੋਂ ਪਹਿਲਾਂ ਵੀ ਮੈਂ Song ਵਗੈਰਾ ਕਰ ਲੈਂਦਾ ਸੀ।
ਅੱਛਾ।
ਹਾਂਜੀ, ਜਦੋਂ ਪਿੰਡਾਂ 'ਚ ਹੁੰਦੇ ਸੀ ਜਾਂ ਇੱਥੇ।
ਖੁੱਲੇ ਅਖਾੜੇ?
ਹਾਂ, ਖੁੱਲੇ ਨਹੀਂ, ਉੱਦਾਂ ਹੀ ਵੈਸੇ ਹੀ ਪਿੰਡਾਂ 'ਚ ਗਾਉਂਦੇ ਫਿਰਨਾ। ਕੋਈ ਪਿੰਡ ਸਾਡੇ ਮੇਲੇ ਬਹੁਤ ਹੁੰਦੇ ਆ, ਉੱਥੇ ਕਵਿਤਾ ਗਾਈ ਜਾਣੀਆਂ ਸਕੂਲ ਦੀਆਂ, ਗੀਤ ਤਾਂ ਪਤਾ ਨਹੀਂ ਹੁੰਦਾ ਸੀ।
ਹਾਂ। ਅੱਛਾ ਅੱਛਾ।
ਫਿਰ ਮਾਣਕ ਸਾਹਿਬ ਦੇ ਗੀਤ ਹੁੰਦੇ ਸੀ, ਮਾਂ ਹੁੰਦੀ ਏ ਮਾਂ, ਛੇਤੀ ਕਰ ਸਰਵਣ ਪੁੱਤਰਾ, ਮੇਰਾ ਖਿਆਲ ਸਾਰਾ ਪੰਜਾਬ ਹੀ ਗਾ ਲੈਂਦਾ।
ਹੂੰ। ਮਾਂ ਉਹ ਦੁਨੀਆ ਵਾਲੇ। ਹੂੰ।
ਤੇ ਕਈ ਉੱਦਾਂ ਹੀ ਰਹਿ ਗਏ ਹੋਣੇ, ਕਈ ਇੱਦਾਂ ਜੇ ਗਾਉਣ ਲੱਗ ਪੈਂਦੇ ਉਹਨਾਂ ਨੇ ਬਹੁਤ ਵੱਡੇ ਗਵੱਈਏ ਬਣ ਜਾਣਾ ਸੀ।
<laughs>
ਇਹ ਦੋ ਤਿੰਨ ਗੀਤ ਜਿਹੜੇ ਸੀ ਨਾ, ਇਹ ਹਰ ਥਾਂ ਕਿਤੇ ਮਰਜ਼ੀ ਧਾਰਮਿਕ ਥਾਂ ਤੇ ਗਾ ਲਓ, ਕਿਸੇ ਟੂਰਨਾਮੈਂਟ ਤੇ ਗਾ ਲਓ, ਇਹ ਸਮਝ ਲਓ ਵੀ ਬਹੁਤ ਵੱਡੇ ਗੀਤ ਮੈਂ ਸਮਝਦਾ ਇਹਨਾਂ ਨੂੰ।
ਜਿੱਥੇ ਮਰਜ਼ੀ ਗਾ ਲਓ, ਜਿੱਥੇ ਮਰਜ਼ੀ ਗਾ ਲਓ। ਹੂੰ। ਹੂੰ।
ਕਈਆਂ ਦੀ ਜ਼ਿੰਦਗੀ ਬਣਾਈ ਹੋਣੀ, ਕਈਆਂ ਦੀ ਜ਼ਿੰਦਗੀ।
ਸਹੀ ਗੱਲ।
ਸਾਡੇ ਜਿਹੜੇ ਸਮਕਾਲੀ ਹੋਣੇ ਆ ਉਹਨਾਂ 'ਚ ਮੇਰਾ ਖਿਆਲ ਵੀ 50% ਸਿੰਗਰ ਇਹ ਹੋਣੇ ਜਿਹੜੇ ਇਹ ਗੀਤ ਗਾ ਕੇ ਸਿੰਗਰ ਬਣ ਗਏ।
ਹੂੰ।